ਪੰਜਾਬ ਦੇ ਪਕਵਾਨ ਹੁਣ ਮਿਲਣਗੇ ਦੁਨੀਆ ਭਰ ਵਿੱਚ। ਪੰਜਾਬ ਦੀ ਧਰਤੀ ਨੂੰ, ਆਪਣੇ ਦੇਸ਼ ਦੀ ਧਰਤੀ ਨੂੰ ਛੱਡ ਕੇ ਜਦੋਂ ਕੋਈ ਵਿਦੇਸ਼ਾਂ ਵਿੱਚ ਪ੍ਰਵਾਸ ਕਰਦਾ ਹੈ, ਤਾਂ ਜੇ ਕਿਸੇ ਚੀਜ਼ ਨੂੰ ਉਹ ਸਭ ਤੋਂ ਵੱਧ ਮਿਸ ਕਰਦਾ ਹੈ, ਤਾਂ ਉਹ ਹੈ ਆਪਣੀ ਮਿੱਟੀ ਦੀ ਮਹਿਕ, ਆਪਣੀ ਧਰਤੀ ਦੇ ਪਕਵਾਨ। ਫਿਰ ਉਹ ਚਾਹੇ ਸਰ੍ਹੋਂ ਦਾ ਸਾਗ ਹੋਵੇ ਜਾਂ ਬਾਸਮਤੀ, ਸਬਜ਼ੀਆਂ ਹੋਣ ਜਾਂ ਫਲ, ਗੁੜ ਹੋਵੇ ਜਾਂ ਸ਼ੱਕਰ। ਪੰਜਾਬ ਦੇ ਇਸ ਸਵਾਦ ਨੂੰ, ਮਾਰਕਫੈੱਡ ਤੇ ਮਿਲਕਫੈੱਡ ਦੇ ਪ੍ਰੋਡਕਟਾਂ ਨੂੰ ਅਤੇ ਪੰਜਾਬ ਦੇ ਕਿਸਾਨਾਂ ਦੇ ਹੋਰ ਉਤਪਾਦਾਂ ਨੂੰ ਪੰਜਾਬ ਮਾਲਟ ਰਾਹੀਂ ਦੁਨੀਆ ਭਰ ਵਿੱਚ ਜਿੱਥੇ ਕਿਤੇ ਵੀ ਪੰਜਾਬੀ ਵਸਦੇ ਹਨ, ਉੱਥੋਂ ਤੱਕ ਪਹੁੰਚਾਉਣ ਦਾ ਜ਼ਿੰਮਾ ਚੁੱਕਿਆ ਹੈ ਬਾਲ ਮੁਕੰਦ ਸ਼ਰਮਾ ਨੇ। ਬਾਲ ਮੁਕੰਦ ਸ਼ਰਮਾ ਨੂੰ ਪੰਜਾਬ ਸਰਕਾਰ ਨੇ ਪੰਜਾਬ ਫੂਡ ਕਮਿਸ਼ਨ ਦਾ ਚੇਅਰਮੈਨ ਬਣਾ ਕੇ ਨਵੀਂ ਜ਼ਿੰਮੇਵਾਰੀ ਦਿੱਤੀ ਹੈ। ਇਹ ਨਵੀਂ ਜ਼ਿੰਮੇਵਾਰੀ ਉਸ ਦੇ ਫੂਡ ਕਮਿਸ਼ਨ ਵਜੋਂ ਕਾਰਜ ਖੇਤਰ ਤੋਂ ਬਾਹਰੀ ਹੈ। ਲੱਗਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਾਲ ਮੁਕੰਦ ਸ਼ਰਮਾ ਤੋਂ ਵੱਡੀਆਂ ਆਸਾਂ ਹਨ। ਉਹ ਚਾਹੁੰਦੇ ਹਨ ਕਿ ਪੰਜਾਬ ਦੇ ਕੱਚੇ ਤੇ ਪੱਕੇ ਫੂਡ ਦੀਆਂ ਦੁਨੀਆ ਭਰ ਵਿੱਚ ਧੁੰਮਾਂ ਪੈਣ। ਮੁੱਖ ਮੰਤਰੀ ਸਾਹਿਬ ਦੀ ਇਸੇ ਆਸ ਉਮੀਦ ਤੇ ਖਰਾ ਉਤਰਨ ਲਈ ਬਾਲ ਮੁਕੰਦ ਸ਼ਰਮਾ ਅੱਜਕੱਲ੍ਹ ਅੱਧੀ ਦੁਨੀਆ ਦੇ ਦੇਸ਼ਾਂ ਦੇ ਦੌਰੇ ਤੇ ਆਏ ਹੋਏ ਹਨ। ਉਹ ਹਰ ਜਗ੍ਹਾ ਪੰਜਾਬ ਦੇ ਇੱਕ ਨਵੇਂ ਬ੍ਰਾਂਡ ਪੰਜਾਬ ਮਾਲਟ ਨੂੰ ਦੁਨੀਆ ਦੇ ਨਕਸ਼ੇ ਤੇ ਉਭਾਰਨਾ ਚਾਹੁੰਦੇ ਹਨ। ਉਹਨਾਂ ਦਾ ਅਕੀਦਾ ਹੈ ਕਿ ਜੇਕਰ ਪੰਜਾਬ ਸਰਕਾਰ ਦੀ ਹੱਲਾਸ਼ੇਰੀ ਇਸੇ ਤਰ੍ਹਾਂ ਉਹਨਾਂ ਨੂੰ ਮਿਲਦੀ ਰਹੀ ਜਾਂ ਪੰਜਾਬ ਸਰਕਾਰ ਇਸੇ ਤਰ੍ਹਾਂ ਉਹਨਾਂ ਦੀ ਪਿੱਠ ਥਾਪੜਦੀ ਰਹੀ, ਤਾਂ ਉਹ ਦਿਨ ਦੂਰ ਨਹੀਂ ਜਦੋਂ ਵਾਲਮਾਰਟ ਵਾਂਗੂੰ ਪੰਜਾਬ ਮਾਲਟ ਦਾ ਵੀ ਦੁਨੀਆ ਭਰ ਵਿੱਚ ਨਾਮ ਹੋਵੇਗਾ। ਮਾਰਕਫੈੱਡ ਦੇ AMD ਵਜੋਂ ਸੇਵਾਵਾਂ ਨਿਭਾਉਣ ਕਰਕੇ ਬਾਲ ਮੁਕੰਦ ਸ਼ਰਮਾ ਦਾ ਫੂਡ ਦੇ ਖੇਤਰ ਵਿੱਚ ਅਤੇ ਖਾਦ ਪਦਾਰਥਾਂ ਦੀ ਮਾਰਕੀਟਿੰਗ ਕਰਨ ਦੇ ਖੇਤਰ ਵਿੱਚ ਵੱਡਾ ਤਜਰਬਾ ਹੈ ਤੇ ਜਸਵਿੰਦਰ ਭੱਲਾ ਯਾਨੀ ਚਾਚਾ ਚਤਰਾ ਦੇ ਨਾਲ ਭਤੀਜ ਬਣ ਕੇ ਕਾਮੇਡੀ ਦੇ ਖੇਤਰ ਵਿੱਚ ਵਿਚਰਨ ਕਰਕੇ ਪੂਰੀ ਦੁਨੀਆ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਹਨ, ਉੱਥੇ ਉੱਥੇ ਉਸ ਦੀ ਫੈਨ ਫੋਲੋਇੰਗ ਹੈ। ਉਹ ਆਪਣੀ ਸਾਰੀ ਫੈਨ ਫੋਲੋਇੰਗ ਨੂੰ, ਆਪਣੇ ਸਾਰੇ ਨਿੱਜੀ ਅਸਰ ਰਸੂਖ ਨੂੰ ਪੰਜਾਬ ਦਾ ਚਿਹਰਾ ਮੋਹਰਾ ਬਦਲਣ ਲਈ ਜਾਂ ਕਹਿ ਲਓ ਮੁੜ ਤੋਂ ਪੰਜਾਬ ਨੂੰ ਰੰਗਲਾ ਬਣਾਉਣ ਲਈ ਵਰਤਣਾ ਚਾਹੁੰਦਾ ਹੈ। ਪੰਜਾਬ ਲਈ ਕੁਝ ਕਰ ਗੁਜ਼ਰਨਾ ਉਸ ਦਾ ਪੈਸ਼ਨ ਹੈ, ਉਸ ਦਾ ਮਿਸ਼ਨ ਹੈ, ਉਸ ਦੀ ਜ਼ਿੰਦਗੀ ਦਾ ਮਨੋਰਥ ਹੈ। ਇਸੇ ਲਈ ਸਰਕਾਰੀ ਹੋਕਾ ਦੇਣ ਦੇ ਬਾਵਜੂਦ ਉਸ ਨੇ ਆਪਣੇ ਇਸ ਦੌਰੇ ਨੂੰ ਨਿੱਜੀ ਰੱਖਿਆ ਹੈ। ਭਾਵ ਕਿਸੇ ਵੀ ਕਿਸਮ ਦੇ ਖਰਚੇ ਦਾ ਸਰਕਾਰ ਸਿਰ ਬੋਝ ਨਾ ਪਾ ਕੇ ਸਾਰਾ ਖਰਚਾ ਆਪਣੀ ਜੇਬ ਵਿੱਚੋਂ ਕਰ ਰਿਹਾ ਹੈ। ਪਹਿਲਾ ਹੰਭਲਾ ਉਸ ਨੇ ਅਮਰੀਕਾ ਦੇ ਨਿਊਯਾਰਕ ਸ਼ਹਿਰ ਵਿੱਚ ਦੁਨੀਆ ਪੱਧਰ ਦੇ ਲੱਗੇ ਫੂਡ ਫੈਸਟੀਵਲ ਵਿੱਚ ਪਹਿਲੀ ਵਾਰ ਪੰਜਾਬ ਮਾਲਟ ਦਾ ਵਿਜ਼ਨ ਸਮਝਾ ਕੇ ਮਾਰਿਆ ਹੈ। ਉਸ ਤੋਂ ਬਾਅਦ ਉਸ ਨੇ ਉੱਤਰੀ ਅਮਰੀਕਾ ਦੇ ਦੋਵੇਂ ਵੱਡੇ ਦੇਸ਼ਾਂ ਅਮਰੀਕਾ ਤੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਵੱਡੇ-ਵੱਡੇ ਇਕੱਠਾਂ ਵਿੱਚ ਪੰਜਾਬ ਮਾਲਟ ਦਾ ਹੋਕਾ ਦਿੱਤਾ ਹੈ। ਇਹਨਾਂ ਸ਼ਹਿਰਾਂ ਵਿੱਚ ਟੋਰਾਂਟੋ, ਕੈਲਗਰੀ, ਐਡਮਿੰਟਨ, ਵੈਨਕੂਵਰ, ਵਿਕਟੋਰੀਆ, ਸਿਆਟਲ ਅਤੇ ਹੋਰ ਸ਼ਹਿਰ ਸ਼ਾਮਲ ਹਨ। ਇਹਨਾਂ ਸ਼ਹਿਰਾਂ ਵਿੱਚ ਹਰ ਥਾਂ ਸਮਝੋ ਪੰਜਾਬੋਂ ਬਾਹਰ ਇੱਕ ਨਵਾਂ ਹੋਰ ਪੰਜਾਬ ਵਸਦਾ ਹੈ। ਸੋ ਪੰਜਾਬੀ ਆਪਣੇ ਚਹੇਤੇ ਕਾਮੇਡੀ ਕਲਾਕਾਰ ਨੂੰ ਵੇਖਣ ਜਾਂ ਸੁਣਨ ਦੀ ਭਾਵਨਾ ਨਾਲ ਆਏ ਹੋਏ ਹੁੰਦੇ ਹਨ, ਪਰ ਮੋਹਰਿਓਂ ਸੁਨੇਹਾ ਮਿਲਦਾ ਹੈ ਗੰਭੀਰ ਕਿ ਆਓ ਰਲ ਮਿਲ ਕੇ ਪੰਜਾਬ ਨੂੰ ਮੁੜ ਤੋਂ ਰੰਗਲਾ ਬਣਾਈਏ। ਕਿਉਂ ਨਾ ਆਪਾਂ ਇੱਥੇ ਬੈਠ ਕੇ ਪੰਜਾਬ ਦੇ ਕਿਸਾਨਾਂ ਵੱਲੋਂ ਪੈਦਾ ਕੀਤੀਆਂ ਸਾਗ ਸਬਜ਼ੀਆਂ, ਅਨਾਜ, ਖਾਸ ਕਰਕੇ ਮੋਟੇ ਅਨਾਜ਼ਾਂ ਦੇ ਪਦਾਰਥ ਇੱਥੇ ਮੰਗਵਾਈਏ, ਆਪਣੀ ਮਿੱਟੀ ਨਾਲ ਜੁੜੀਏ ਤੇ ਪੰਜਾਬ ਦੀ ਕਿਸਾਨੀ ਨੂੰ ਖੁਸ਼ਹਾਲ ਬਣਾਈਏ ਕਰੀਏ।
ਉਂਝ ਵੱਖਰੀ ਗੱਲ ਹੈ ਕਿ ਕਈ ਵੇਰਾਂ ਲੋਕਾਂ ਦੀ ਮੰਗ ਤੇ ਉਸ ਨੂੰ ਕੁਝ ਮਜ਼ਾਹੀਆ ਚੁਟਕਲੇ ਵੀ ਸੁਣਾਉਣੇ ਪੈਂਦੇ ਹਨ। ਮੈਨੂੰ ਬਾਲਮੁਕੰਦ ਸ਼ਰਮਾ ਦੇ ਐਡਮਿੰਟਨ ਤੇ ਕੈਲਗਰੀ ਦੇ ਦੌਰੇ ਕਵਰ ਕਰਨ ਦਾ ਜ਼ਿੰਮਾ ਮਿਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਨਾਲੋਂ ਨਾਲ ਵੇਖੀ ਜਾ ਰਹੇ ਹੋ। PAU Ludhiana ਤੋਂ ਪੜ੍ਹੇ ਹੋਣ ਕਰਕੇ ਹਰ ਥਾਂ ਉਸ ਨੂੰ PAU ਦੀ ਇੱਕ ਟੀਮ ਮਿਲ ਜਾਂਦੀ ਹੈ। ਇਹ ਹੈ ਉਸ ਦੀ PAU ਦੀ ਐਡਮਿੰਟਨ ਦੀ ਟੀਮ, ਜਿਸ ਨੇ ਕੁਲਦੀਪ ਕਾਲੀਆ, ਤ੍ਰਿਪਤਾ ਕਾਲੀਆ ਤੇ ਉਹਨਾਂ ਦੇ ਬੱਚਿਆਂ ਵੱਲੋਂ ਚਲਾਏ ਜਾ ਰਹੇ ਪਕਵਾਨ ਰੈਸਟੋਰੈਂਟ ਵਿੱਚ ਬਾਲਮੁਕੰਦ ਸ਼ਰਮਾ ਦਾ ਨਿੱਘਾ ਸਵਾਗਤ ਕੀਤਾ ਹੈ। ਇੱਥੇ ਜਰਨੈਲ ਬਸੋਤਾ ਵੱਲੋਂ ਓਮਨੀ TV ਅਤੇ ਕਨੈਕਟ FM ਰਾਹੀਂ ਵੀ ਬਾਲਮੁਕੰਦ ਸ਼ਰਮਾ ਦੇ ਵਿਜ਼ਨ ਨੂੰ ਹਜ਼ਾਰਾਂ ਲੋਕਾਂ ਨੇ ਸਮਝਿਆ ਹੈ। ਕੈਲਗਰੀ ਵਿੱਚ ਭਾਵੇਂ ਸੁਰਜੀਤ ਪਾਤਰ ਯਾਦਗਾਰੀ ਸਮਾਰੋਹ ਸੀ ਜਾਂ ਬਾਲਮੁਕੰਦ ਸ਼ਰਮਾ ਦੇ ਮਾਣ ਵਿੱਚ ਰੱਖਿਆ ਗਿਆ ਮੀਟ ਐਂਡ ਗ੍ਰੀਟ ਫੰਕਸ਼ਨ, ਹਰ ਥਾਂ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਇੱਥੇ NDP ਦੇ ਦੋ MLAs Gurinder Brar ਅਤੇ ਪਰਮੀਤ ਬੋਪਾਰਾਏ ਨੇ ਕੈਨੇਡਾ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਿੱਤਾ ਤੇ ਬਾਲਮੁਕੰਦ ਸ਼ਰਮਾ ਨੂੰ ਮਾਣ ਪੱਤਰ ਭੇਂਟ ਕੀਤੇ। ਸਾਬਕਾ MLA ਤੇ ਅਲਬਰਟਾ ਦੀ ਰੂਲਿੰਗ ਕੰਜ਼ਰਵੇਟਿਵ ਪਾਰਟੀ ਦੇ ਨੁਮਾਇੰਦੇ ਦਵਿੰਦਰ ਤੂਰ ਨੇ ਬਾਲਮੁਕੰਦ ਸ਼ਰਮਾ ਦੇ ਵਿਜ਼ਨ ਤੇ ਭਰੋਸਾ ਪ੍ਰਗਟ ਕਰਦਿਆਂ ਉਹਨਾਂ ਨੂੰ ਸੂਬਾ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਿੱਤਾ। ਕੈਲਗਰੀ ਦੇ ਰੇਡੀਓ FM ਦੇ ਹੋਸਟ ਰਿਸ਼ੀ ਨਾਗਰ ਨੇ ਬਾਲਮੁਕੰਦ ਸ਼ਰਮਾ ਦੇ ਮਿਸ਼ਨ ਨੂੰ ਸਹਿਯੋਗ ਦਾ ਭਰੋਸਾ ਦਿੰਦਿਆਂ ਕਿਹਾ ਕਿ ਉਹ ਭਵਿੱਖ ਵਿੱਚ ਵੀ ਉਹਨਾਂ ਦੇ ਨਾਲ ਆਨਲਾਈਨ ਟੱਚ ਵਿੱਚ ਰਿਹਾ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਕੈਲਗਰੀ ਦੇ ਜੈਨਸਨ ਸੈਂਟਰ ਵਿਖੇ ਬਾਲਮੁਕੰਦ ਸ਼ਰਮਾ ਨਾਲ ਲਾਈਵ ਔਨ ਲੋਕੇਸ਼ਨ ਮੁਲਾਕਾਤ ਵੀ ਕੀਤੀ। ਮੀਟ ਐਂਡ ਗ੍ਰੀਟ ਸਮਾਰੋਹ ਦਾ ਸੰਚਾਲਨ ਮੁਕਲ ਸ਼ਰਮਾ, ਮੋਬਾਈਲ ਮਾਰਟਗੇਜ ਐਡਵਾਈਜ਼ਰ CIBC ਨੇ ਬਾਖੂਬੀ ਕੀਤਾ। ਆਪਣੀ ਯਾਤਰਾ ਦੇ ਅਗਲੇ ਪੜਾਅ ਵਿੱਚ ਬਾਲਮੁਕੰਦ ਸ਼ਰਮਾ ਨੇ ਯੂਰਪ ਦੇ ਕੁਝ ਦੇਸ਼ਾਂ ਵਿੱਚ ਆਪਣੇ ਮਿਸ਼ਨ ਨੂੰ ਲੈ ਕੇ ਜਾਣਾ ਹੈ। ਸ਼ਾਲਾ ਪੰਜਾਬ ਲਈ ਕੁਝ ਕਰ ਗੁਜ਼ਰਨ ਦਾ ਉਹਨਾਂ ਦਾ ਸੁਪਨਾ ਸਾਕਾਰ ਹੋਵੇ। ਆਮੀਨ। ਮੈਂ ਹਾਂ ਸੁਮੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।
ਅਕਤੂਬਰ ਤੋਂ ਲੈ ਕੇ ਮਾਰਚ ਤੱਕ ਜਿਹੜੀ ਸਬਜ਼ੀ ਪੰਜਾਬ 'ਚ ਬੀਜੀ ਜਾਂਦੀ ਨਾ, ਉਹ ਵਰਲਡ 'ਚ ਦੀ ਬੈਸਟ ਸਬਜ਼ੀ ਆ। ਕਿਉਂ? ਮੈਂ PAU ਪੜ੍ਹਿਆ ਹੋਇਆ। ਜਿਹੜੀ ਸਾਡੀ ਅਪ੍ਰੈਲ, ਮਈ, ਜੂਨ, ਜੁਲਾਈ 'ਚ ਗਰਮੀ ਪੈਂਦੀ ਨਾ ਜੀ, ਗਰਮੀ ਨਾਲ ਸਾਰੇ ਕੀੜੇ ਮਕੌੜੇ ਮਰ ਜਾਂਦੇ ਆ। ਤੇ ਜਿਹੜੀ ਸਾਡੀ ਨਵੰਬਰ ਤੋਂ ਮਾਰਚ ਤੱਕ ਇੱਧਰ ਬਰਫ਼ ਪਈ ਹੁੰਦੀ ਆ, ਭਾਵੇਂ ਤੁਹਾਡਾ ਕੰਟਰੀ ਆ, ਭਾਵੇਂ ਯੂਰਪ ਆ, ਉਸ ਪੀਰੀਅਡ ਸਾਡੇ ਸਬਜ਼ੀ ਬਹੁਤ ਹੁੰਦੀ ਆ। ਤੇ ਅਸੀਂ ਸਾਬਤ ਕਰਨ ਲਈ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਾ ਕਿ ਜਾਪਾਨ ਦੀਆਂ ਕੰਪਨੀਆਂ ਨੇ, ਸਾਡੇ ਇੱਕ ਦੋਸਤ ਨੇ ਉੱਥੇ ਮਿਸਟਰ NS Brar, ਉਹਨੇ 2003-4 ਚ ਯੂਨਿਟ ਲਾਇਆ ਪੈਗਰੋ ਫੂਡ ਕਰਕੇ ਸਰਹੰਦ। ਉਹ ਇੰਨਾ ਕੰਮ ਚੱਲਿਆ ਸਬਜ਼ੀਆਂ ਦੀ ਫਰੀਜ਼ ਕਰਕੇ, ਜਾਪਾਨ ਦੀਆਂ ਕੰਪਨੀਆਂ ਆ ਗਈਆਂ, ਉਹ ਕਹਿੰਦੇ ਚਾਈਨਾ ਤੋਂ ਲੈ ਰਹੇ ਆ 40,000 ਟਨ, ਸਾਡੀ ਇੱਕ ਕੰਪਨੀ ਡਿਮਾਂਡ ਆ ਫਰੋਜ਼ਨ ਵੈਜੀਟੇਬਲ ਦੀ, 3000 ਸਾਡੇ ਕੋਲ ਲੈ ਰਹੇ ਹੋ। ਉਹ ਕਹਿੰਦੇ ਵੀ ਅਸੀਂ ਤੁਹਾਡੀ ਸਬਜ਼ੀ ਕਿਉਂ ਲੈ ਰਹੇ ਹਾਂ? ਕਿਉਂਕਿ ਤੁਹਾਡੇ ਅਸੀਂ ਪਿੰਡਾਂ 'ਚ ਪਹਿਲਾਂ ਅਸੀਂ ਘੁੰਮ ਕੇ ਦੇਖਣਾ। ਜਦੋਂ ਥਿੰਦ ਸਾਹਿਬ ਪਿੰਡ 'ਚ ਆਏ ਨਾ ਸਾਡੇ ਉਹ, ਤੇ ਸਰਹੰਦ ਤੋਂ ਅਸੀਂ ਗੱਡੀ 'ਚ ਬਿਠਾ ਕੇ ਅਸੀਂ ਨਾਭੇ ਕੋਲ ਭਾਦਸੋਂ ਕੋਲ ਪਿੰਡ ਘੁਮਾਉਣੇ ਸੀ।
ਤੇ ਉਹਨਾਂ ਦਾ ਜਿਹੜਾ ਅਗਰੋਨੋਮਿਸਟ ਸੀ ਨਾ, ਜਿਹੜਾ ਉਹਨਾਂ ਦਾ ਸਾਇੰਟਿਸਟ ਸੀਗਾ, ਉਹਨੇ ਉਹਦਾ ਰੁਮਾਲ ਕੱਢਿਆ ਤੇ ਉਹਨੇ ਗੱਡੀ 'ਚ ਬਹਿੰਦਿਆਂ ਨਾ ਪਹਿਲਾਂ ਉਹਨੇ ਕੀ ਸ਼ੀਸ਼ਾ ਅੰਦਰੋਂ ਸਾਫ਼ ਕੀਤਾ ਗੱਡੀ ਦਾ, ਫਿਰ ਬਾਹਰੋਂ ਸਾਫ਼ ਕੀਤਾ। 2 ਘੰਟੇ ਬਾਅਦ ਮੁੜ ਕੇ ਜਦੋਂ ਆਏ ਸਰਹੰਦ ਤੇ ਉਹਨੇ ਫੇਰ ਰੁਮਾਲ ਜਿਹਾ ਕੱਢਿਆ, ਫੇਰ ਸ਼ੀਸ਼ਾ ਸਾਫ਼ ਕੀਤਾ। ਸੀ ਕੀ ਕਰਦਾ ਕੀ ਜਾਪਾਨੀ ਜਿਹਾ? ਇੰਟਰਪ੍ਰੀਟਰ ਨੂੰ ਪੁੱਛਿਆ ਵੀ ਕੀ ਕਰ ਰਿਹਾ? ਉਹ ਕਹਿੰਦਾ ਵੀ ਮੈਂ ਤਾਂ ਕੀਤਾ ਵੀ ਸ਼ਾਮ ਨੂੰ ਜੋ ਪਿੰਡਾਂ 'ਚ ਨਿਕਲਦੇ ਨਾ ਰੂਰਲ ਰੋਡ ਤੇ, ਤੇ ਕੀੜਾ ਮਕੌੜਾ ਗੱਡੀ ਦੇ ਸ਼ੀਸ਼ੇ 'ਚ ਵੱਜਦਾ, ਉਹਦੇ ਦਾਗ ਰਹਿ ਜਾਂਦੇ ਆ। ਤੇ ਮੈਂ ਰੁਮਾਲ ਫੇਰਿਆ, ਰੁਮਾਲ ਮੇਰਾ ਬਿਲਕੁਲ ਸਾਫ਼ ਪਿਆ ਵਾ, that means no insect will buy from you. ਯਾਨੀ ਮੈਨੂੰ ਲੱਗਾ ਕਿ ਦੇਖੋ, ਇਹ ਸਾਡਾ ਪੰਜਾਬ ਦਾ ਪ੍ਰਮਾਣ, ਇਹ ਦੱਸੂ ਕੌਣ? ਪੰਜਾਬ ਦੀ ਸ਼ਕਤੀ ਹੈ ਇਹ ਕਿ ਜਿਹੜੀ ਸਰਦੀ ਸਬਜ਼ੀ ਆ, ਉਹ ਬੈਸਟ ਸਬਜ਼ੀ ਆ। ਅਸੀਂ ਉਹਨੂੰ ਕਿਉਂ ਨਹੀਂ ਫਰੋਜ਼ਨ ਕਰਕੇ ਤੁਹਾਡੇ ਮੁਲਕ ਪਹੁੰਚਾ ਸਕਦੇ? ਪਹੁੰਚਾ ਸਕਦੇ ਹਾਂ।